ਇਸਰਾ ਬੰਦਾ ਕਹਿੰਦਾ ਵੀ ਇੰਨੇ ਸਾਲ ਟਰੱਕ ਚਲਾਇਆ ਇੰਨੇ ਸਾਲ ਬਾੜ ਚੜਾਈ ਆ ਨਾ ਅੱਛਾ ਇਹ ਹੋਇਆ ਕੈਂਟੇਲੇ ਜਾਣਾ ਜੀ ਇਹ ਨਾਲ ਸਭ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰੇ ਤੇ ਯਾਸੀਨ ਹੁਣੀ ਪਿੱਛੋਂ ਚੜਦੇ ਪੰਜਾਬ ਤੋਂ ਅਗਰਦਾਸਪੁਰ ਤੋਂ 47 ਦੀ ਵੰਦਵੇ ਤੁਸੀਂ ਗਏ ਇੱਦੇ ਮੱਜਾ ਪਿਆ ਮੀਆਂ ਮਿੱਠਿਆ ਗੱਠਿਆਲਾ ਗਰਦਾਸਪੁਰ ਦਾ ਗਰਦਾਸਪੁਰ ਦਾ ਠੀਕ ਆ ਤੇ ਮੈਨੂੰ ਇਹ ਗੱਲ ਦੀ ਖੁਸ਼ੀ ਹੋਈ ਵੀ ਵੀਰ ਹੁਣੀ ਕਹਦੇ ਵੀ ਅਸੀਂ ਮਾਨ ਨਾਲ ਪੰਜਾਬੀ ਬੋਲਦੇ ਆ ਤੇ ਇਹਨ ਆਪਣੀ ਗੱਲ ਬਹੁਤ ਹੋਰ ਵੀ ਸੌਖੀ ਹੁੰਦਾ ਹੈ। ਬਲੇ ਸਾਡੇ ਮਾਂ ਜੀ ਸਮਾਨੇ ਇਹ ਤੁਹਾਨੂੰ ਖਾ ਜਾਣ ਦਾ ਗੀਤ ਜੀ ਹੂੰ ਸਭ ਖਾਓ। ਸਭ ਖਾਓ ਸਭ। ਇਹ ਆ ਪਿਆਰ ਮੁਹੱਬਤ ਰਹਿੰਦੇ ਸਾਰਿਆਂ ਦੇ ਵਿੱਚ ਪਿਆਰ ਨਹੀਂ ਦੇਖਾ। ਵਧੀਆ ਬੰਦੇ ਆ ਸਭ ਤੋਂ ਵਧੀਆ ਬੰਦੇ ਜਿਹੜੇ ਆਪਣੇ ਨਾਲ ਰਹਿੰਦੇ ਆ। ਕਿਉਂਕਿ ਵਧੀਆ ਬੰਦੀ ਹੁੰਦੇ ਆ। ਜਿਹੜੇ ਤੁਸੀਂ ਵਧੀਆ ਬੰਦੇ ਵਧੀਆ। charity uh, the average national foundation i did so, the foundation, foundation uh, let's see next month i'm being raised to the sun this mg and not the c cities to september move to that are you not going to elevation long tours sorry you don't go on long tours like I did the lowest yeah. so we have done is six hundred and thirty in 3 days. In 3 days. Yes. Three days to 600 km. Running to to and Next okay. year, we are riding from Phat to yeah, yeah, well. so uh, yeah. yeah. yeah, Maui. is to Yeah, not another, another side. We will just going to running. The uh, Kilo. Kilo. Okay, there yeah. yeah. is a Mutupi maybe on the way. Mutupi? Yeah. Mutupi is in the uh, side, over ਲੱਗ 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 Yeah, everyone is a uh, Botswana is very sporting. Yeah. yeah, we have so many times here and we're happy and excited. Thank you for coming to our show and uh, showcasing it to the world. Hopefully, we have a lot of customers coming in. Yeah, sure, why not? <laughs> Thank you. And cyclists. Yes, yes. Good. We shall invite you next year to work with us. sure. Yeah. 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 I will take your details from Botswana. No, no. Thank you. <laughs> you using your Instagram? Huh? Sorry, do you use Instagram? कहानी okay. nice <laughs> yeah, yeah. Yes. Okay. Yes. Yeah. कहानी मैं थोड़ी ये okay. दुकान पिछले दो तीन दिन तीजा गेड़ा मैं एक घड़ी खरीदनी सी घड़ी yeah. मैं लभी को मिलती सी पर रेट ज्यादा ता करके सी कल इतो मुड़ के गए ਪਰ ਜਦੋਂ ਮੈਂ ਅੱਜ ਆਇਆ ਤਾਂ ਉਹ ਮੁੰਡਾ ਮੈਨੂੰ ਹੱਥ ਮਿਲਾ ਕੇ ਕਹਿੰਦਾ ਕਿ ਤੁਹਾਨੂੰ ਅਸੀਂ ਇੱਥੇ ਸਪੈਸ਼ਲ ਡਿਸਕਾਊਂਟ ਦੇਵਾਂਗੇ ਕਿ ਅਸੀਂ ਤੁਹਾਡੀ YouTube ਤੇ ਵੀਡੀਓ ਦੇਖੀ ਆ। ਭਾਜੀ ਇਹਨਾਂ ਕਿੰਨਾ ਡਿਸਕਾਊਂਟ ਦੇਣਾ ਆਪਾਂ? 3000 3000 ਪੁਲਾ ਹਰ ਭਾਅ 2000 ਰੁਪਏ 2000 ਰੁਪਏ 2000 ਹਾਂ। ਉਹਨੇ ਇਹ ਵੀ ਆਪਣੇ ਇਹ ਵੀ ਦੂਰੋਂ ਆਇਆ ਬੰਦੇ ਟਰੈਵਲਿੰਗ ਕਰਦੇ ਜੋ ਵਗੈਰਾ YouTube ਤੇ ਦੇਖਿਆ ਹੋ। thank you thank you everyone thank you brother thanks a lot thank you so much good luck My amrit pal singh amrit pal singh good luck thank you thank you thank you Singh thank you ओके थैंक यू नारायण मैंने टाबीर ਕੜੀ ਖਰੀਦਣ ਗਏ ਸਾਨੂੰ ਉਹਨਾਂ ਨੇ ਪਛਾਣਿਆ ਮਡੀ ਵੀਡੀਓ ਦੇਖੀ ਸੀ ਤਾਂ ਕਰਕੇ ਸਾਨੂੰ ਕੁਝ ਡਿਸਕਾਊਂਟ ਮਿਲਿਆ ਉਹਨਾਂ ਤੋਂ ਉਹ ਸੈਕਟਰ ਦਾ ਡਿਸਕਾਊਂਟ ਮਿਲਿਆ ਉਹਨਾਂ ਨੇ ਕਿਹਾ ਫਤਗੀ ਤੀਆ ਉਹ ਵੀ ਸਾਈਕਲਿਸਟ ਸੀ ਵੀਡੀਓ ਵੀ ਜਾਣਦੇ ਉਹਰੇ ਅੰ内 ਜਾਣਨਾ ਚਾਹੁੰਦਾ ਤੇ ਚੇਂਜਮੈਂਟ ਵੀ ਜਨੰਦ ਸਾਨੂੰ ਸੌਖਾ ਆਇਆ ਹੁਣ ਅਸੀਂ ਗਿਆਬਰੋਂ ਦੇ ਵਿੱਚ ਇੱਕ ਹੋਰ ਪਰਿਵਾਰ ਉਹਨਾਂ ਦੇ ਘਰ ਬੜਾ ਜਾਂਦੇ ਆ ਦੁਪਹਿਰ ਦਾ ਵੇਲਾ ਉਧਰ ਪ੍ਰਸ਼ਾਦਾ ਪਾਣੀ ਛਕਾਂਗੇ ਫਿਰ ਸ਼ਾਮ ਨੂੰ ਕੋਈ ਹੋਰ ਰੰਗ ਦੇਖਾਂਗੇ ਤੇ ਕੱਲ ਨੂੰ ਇਹ ਤੁਮ ਨਿਕਲ ਜਾਣਾ ਆਪਸ ਗਾਂਧੀ ਫਿਰ ਅਕੇ ਨਬੀ ਬੀਆ ਵਰ ਸਾਈਕਲਿੰਗ ਸ਼ੁਰੂ ਕਰਾਂਗੇ ਪਰ ਅਜੇ ਨਬੀ ਬੀਏ ਦਾ ਵੀਜ਼ਾ ਮੇਰਾ ਕੁੱਤੇ ਚਾਂਗ ਛੜਿਆ ਹੋਇਆ ਅਪਲਾਈ ਕੀਤੇ ਨੂੰ ਕਈ ਦਿਨ ਹੋ ਗਏ ਪਰ ਅਜੇ ਤੱਕ ਵੀਜ਼ਾ ਆਉਣਾ ਕੋਈ ਜਵਾਬ ਨਹੀਂ ਆਜੇ ਤੱਕ ਨਹੀਂ ਆਇਆ ਪਰ ਉਮੀਦ ਹੈ ਦੇਖਦੇ ਜਨ ਵੀਜ਼ਾ ਆਜੂਗਾ ਭਾਈ ਜੇ ਭਾਈ ਜੇ ਇਹਨਾਂ ਵਧੀਆ ਘਰ ਹੈ ਹਨਾ ਬਹੁਤ ਸੋਹਣਾ ਹੈ ਕੁਰਸੀਆਂ ਦੇਖੀਂ ਸੋਹਣੀਆਂ ਵਾਈਟ ਦਾ ਪੈਸੇ ਵੀ ਨਾ ਖਾਇਦਾ ਸੀ ਜਿਸਕੀ ਸਿਨ ਵਾਈਟ ਸੀ ਹਾਂ ਚਲ ਨਾਲ ਕੋ ਹੈ ਹੈ ਨਾ ਅਭੀ ਅਮਨੇ ਖਾਸੇ ਵੀ ਕਰ ਲਈ ਮਾਰੇ ਕਰ ਲਈ ਹੈ ਗੈਬਰਨ ਕੋਰਤਰਾ ਸਾਹਿਬ ਮੈਨੂੰ ਲੱਗਾ ਤੋ ਇਸ ਤਰ੍ਹਾਂ ਨਸੀ ਕਰਿਆ ਆ ਸਸੀ ਕਾ ਜੀ ਕੋਮਬੀਨੇਸ਼ਨ ਬਣਾਇਆ ਨਾ ਨਿਕਾਲੇ ਤੜਾ ਨਾ ਦੱਸਿਓ ਕੋਕਾਰ ਸਿੰਘ ਕਹਾਂ ਲੋ ਹੰਕਾਰ ਸਿੰਘ ਚਾਨਾ ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਤੁਸੀਂ ਫਗਵਾੜੇ ਤੋਂ ਫਗਵਾੜੇ ਤੋਂ ਤੁਸੀਂ ਕਿੰਨੀਆਂ ਆਏ ਵਾਇਰ 68 ਤੇ ਕਿਹਨੀਆਂ ਆਈ ਸੀ 38 ਬੜੀ ਦੇ ਬਾਹਰ ਹੋ ਗਈ ਤੇ 50 ਦੇ ਕਿਨੀਆਂ ਆਏ ਸੀ ਠੀਕ ਹੈ ਜੀ 68 ਤੇ ਆਈ ਕਿ ਬਾਅਦ ਚੱਕ ਕੇ ਮੇਰੇ ਕੋਚ ਵਿੱਚ ਆ ਕੇ ਬੋਸਵਾਨ ਹੋ ਗਈ ਤੇ ਉਦੋਂ ਅੱਗੇ ਤੁਸੀਂ ਬੋਸਵਾਨਾ ਚਾਹੀਦਾ ਮੈਨੂੰ ਮਿਲੇ ਕਈ ਪਰਿਵਾਰ ਜਿਹੜੇ ਕਿਨੀਆਂ ਤੋਂ ਮੇਰੇ ਖਿਆਲ ਚ ਇੱਥੇ ਆਏ ਆ ਸਭ ਤੋਂ ਪੁਰਾਣੇ ਸਿੱਖਾਂ ਪਾਏਗਾ ਜਦੋਂ ਕਿਨੀਆਂ ਤੋਂ ਦੁਬਾਰ ਕਿਨੀਆਂ ਤੋਂ ਅਗਲੇ ਦਿਨ ਸ਼ਹਿਰ ਜਾਂਦੇ ਆਂ ਹਾਂਜੀ ਠੀਕ ਹੈ ਤੇ

ਤਾਂ ਮੇਰੇ ਨਹੀਂ ਤਾਜੋ ਯਾਰ ਆਹ ਅੰਗਰੇਜ਼ੀ ਚ ਗੱਲਾਂ ਹੀ ਪਾਵੇ ਕਿੰਨੇ ਬੜੇ ਬਰਨਾਰੀ ਦੱਲ ਕਰੋ ਠੀਕ ਹੈ ਜੀ ਜਰਮਾ ਆ ਜੀ ਅੰਮ੍ਰਿਤਾਂ ਵਾਲਾ ਠੀਕ ਹੈ ਭਾਈ ਤੁਸੀਂ ਕਿਹਦੇ ਨਰੇਵ ਤੁਸੀਂ ਆਇਓ ਤੁਸੀਂ ਇਹਨਾਂ ਦੇ ਬੱਚਿਆਂ ਨੇ ਪੜ੍ਹਾਈ ਬਾਰੇ ਦੱਸੋ ਕਿੱਥੇ ਪੜ੍ਹਦੇ ਨੇ ਇਹ ਜੁਆਇੰਟ ਫੈਮਿਲੀ ਹੋਈ ਜੀ ਇਹ ਬੋਲੀ ਪੜ੍ਹਦੇ ਨੇ ਸਕੂਲ ਯਾ ਤੇ ਮੁਥਾਲ ਇੰਟਰਨੈਸ਼ਨਲ ਸਕੂਲ ਠੀਕ ਹੈ ਜੀ ਇਹ ਕੈਂਪਸ ਸਕੂਲ ਹੈ ਓਕੇ ਸਾਰੇ ਤੇ ਪਸਪੂਰਾ ਠੀਕ ਹੈ ਤੇ ਪੰਜਾਬੀ ਸਿੱਖਦੇ ਨੇ ਨਾਲੇ ਪੰਜਾਬੀ ਕਰੇ ਸਿੱਖਦੇ ਆ ਤੇ ਗੁਰੂ ਘਰ ਵੀ ਕਲਾਸਾਂ ਲੱਦੀ ਨੇ ਠੀਕ ਹੈ ਜਿਵੇਂ ਸਿੱਖਦੇ ਨੇ ਇਹ ਜ਼ਰੂਰੀ ਹੁੰਦੀ ਹੈ ਮੇਰੀ ਮਾਂ ਬੋਲੀ ਤਾਂ ਹਸਤਾਂ ਦੀ ਜ਼ਰੂਰ ਹੀ ਹੈ ਹੋਰ ਭਾਸ਼ਾ ਵੀ ਸਿੱਖੋ ਮਾਂ ਬੋਲੀ ਤਾਂ ਜ਼ਰੂਰੀ ਹੈ ਮਾਂ ਬੋਲੀ ਤਾਂ ਜ਼ਰੂਰੀ ਹੈ ਪੰਜਾਬੀ ਬਹੁਤ ਸੋਹਣੀ ਹੈ ਤੁਸੀਂ ਦੱਸਿਆ ਤੁਹਾਡਾ ਜਨਮ ਕਿੰਨਿਆਂ ਦਾ ਠੀਕ ਹੈ ਤੇ ਤੁਸੀਂ ਪੰਜਾਬੀ ਸੋਹਣੀ ਬੋਲ ਰਹੇ ਹੋ ਮਾਰਾ ਹੀ ਘਰ ਪਾਜੀ ਬਿਲਕੁਲ ਤੇ ਜਦੋਂ ਤੁਸੀਂ ਕਿਵੇਂ ਤੁਸੀਂ ਬਹੁਤ ਸਾਰਾ ਆਪਣੇ ਸਿੱਖ ਪਰਿਵਾਰ ਵਸਦੇ ਆ ਜਦੋਂ ਨਾਲ ਵਿਆਹ ਕਰਨਾ ਹੁੰਦਾ ਮੁੰਡੇ ਕੁੜੀ ਦਾ ਤਾਂ ਇੰਡੀਆ ਵੱਲੋਂ ਵੀ ਜਾਂਦੇ ਆ ਜਾਂ ਇੱਥੇ ਕਿੱਥੇ ਅਫਰੀਕਾ ਦੇ ਹੋਰ ਦੇਸ਼ਾਂ ਦੇ ਵਾਸਤੇ ਸਿੱਖਾਂ ਨਾਲ ਵਿਆਹ ਹੁੰਦੇ ਆ ਜਦੋਂ ਤੱਕ ਉਹ ਬਾਰੇ ਕਿਤੇ ਹੋ ਨਾ ਦੋਨੋਂ ਇੰਡੀਆ ਚ ਗੁਨੇ ਆ ਰਿਖਸਦਾਰ ਨੇ ਰਿਸ਼ਤਦਾਰੀ ਵਿੱਚ ਫਿਰ ਹੀ ਜਦੋਂ ਲਈ ਹੁੰਦਾ ਧਿਆ ਵੀ ਉਹ ਦਾ ਰਿਸ਼ਤਾ ਕਰਦੇ ਆ ਸਿਚੋ ਅੱਲਾਹ ਵਾਹੇ ਠੀਕ ਹੈ ਆਪਣੇ ਦੇਖੋ ਠੀਕ ਹੈ ਜੀ ਹਾਂਜੀ ਤੁਸੀਂ ਕਿੱਥੇ ਜਾਈ ਹੋ ਮੈਂ ਚੰਡੀਗੜ੍ਹ ਚਲੇ ਚੰਡੀਗੜ੍ਹ ਆਪਣੀ ਜਗ੍ਹਾ ਤੇ ਆ ਕੀ ਕਰਤਾ ਬਈ ਅੱਛਾ ਕਿਰਪਾ ਨਾਲ ਸੁਣ ਲੋਗੇ ਓਕੇ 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 ਇਹ ਵੀ ਸੋਹਣੀ ਗੱਲ ਹੈ ਵੀ ਜਿਹੜੇ ਅਫਰੀਕਨ ਸਿੱਖ ਪੰਜਾਬ ਪਿਆਹੇ ਜਾਂਦੇ ਆ ਉਹਨਾਂ ਦਾ ਪੰਜਾਬ ਨਾਲ ਆਉਣ ਜਾਣ ਬਣਿਆ ਰਹਿੰਦਾ ਚਲੋ ਬਹੁਤ ਵਧੀਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਈ ਥੈਂਕ ਯੂ ਭਾਈ ਸਾਰੇ ਪਰਿਵਾਰ ਨੂੰ ਸਸਰੀ ਘਰ ਦੀ ਸਸਰੀ ਘਰ ਬਣੇ ਓਕੇ ਸਾਰੇ ਪਰਿਵਾਰ ਨੇ ਮਸੀਹਾਰੇ ਪਰਿਵਾਰ ਨੂੰ ਕੁਝ ਰੱਖੇ ਭਾਈ ਗਰੂਪ ਚੜ੍ਹਦੀ ਕਲਾ ਦੇ ਰੱਖੇ ਜਿਹੜੇ ਮੇਰੇ ਨੇੜੇ ਆ ਨਾਲ ਨਾਲ ਚਲੋ ਨਾਲ ਅਸੀ ਭਾਈ ਆਉਦਾ ਸਸੀ ਕਾਲ ਜੀ ਸਸੀ ਕਾਲ ਆਪਣਾ ਨਾਮ ਦੱਸਿਓ ਸੇ ਨਾ ਆ ਰਿਹਾ ਹੈ ਨਾ ਪਾਏ ਪੇਰ ਕਿ ਆ ਕੰਮ ਹੈ ਬਾਈ ਤੁਸੀਂ ਦੱਸਿਓ ਯਾਰ ਸਸੀ ਕਾਲ ਮੇਰਾ ਨਾਮ ਮਤੀਜ ਨੂਰ ਸਿੰਘ ਚਾਨਾ ਮਤੀਜ ਨੂਰ ਸਿੰਘ ਚਾਨਾ ਜੀ ਤੁਕੇ ਨਹੀਂ ਤੁਸੀਂ ਨਾ ਸਤਿ ਸ਼੍ਰੀ ਅਕਾਲ ਮੇਰਾ ਨਾਮ ਕਿਰਤ ਸਿੰਘ ਜਾਨਾ ਕਿਰਤ ਸਿੰਘ ਜਾਨਾ ਕਿਰਤ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਆ ਪ੍ਰਕੀਤ ਕੋਚਾਨ ਓਕੇ ਜੀ ਓਕੇ ਓਕੇ ਸਿਰ ਮੰਨਦੇ ਹੈ ਨਾ ਬੱਚੇ ਹੈ ਨਾ ਛੋੜੀ ਛੋਲੇ ਜੇ ਹੈ ਨੇ ਆ ਮਠਾੜੂ ਪੰਚੂ ਇਹ ਸਾਰੇ ਗੁੱਤ ਕੀ ਨੀਆਂ ਜ ਮੈਂ ਸੁਣੇ ਦੇਖਿਆ ਠੀਕ ਹੈ ਗਰੀਬ ਇਹ ਫਰੀਦ ਅਗਿਆ ਕਿੰਨੇ ਦਿਨ ਨਹੀਂ ਰਹੀ ਤਾਂ ਜਿਹੜਾ ਤਾਇਸ਼ਪ ਆ ਬਰੋ ਨੂੰ ਚਲੋ ਜਿਹੜਾ ਸਾਡੇ ਕੋਲ ਆ ਗਿਆ ਜੀ ਆਪ ਬਰੋ ਤੇਰੀਡ ਕਿ ਲਈਏ ਜੀ ਕਿ ਬੋ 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 ਬੁਲ ਫੰਕਸ਼ਨ ਇਸ ਹਾਉਸ ਟ੍ਰੀਕਨ ਸੌਲਿਡ ਟ੍ਰੀਕਨ ਫੰਕਸ਼ਨ ਇਸ ਤਰ੍ਹਾਂ ਨਹੀਂ ਹੁੰਦੇ ਨਾ ਸਾਧ ਤਰੀਕੇ ਜਿਹੜੇ ਟੱਕੇ ਮਾਰਦੇ ਅਸੀਂ ਫਿਰ ਜਿਵੇਂ ਟੱਕੇ ਮਾਰਦੇ ਜਿੱਦ ਬਾਜ਼ੀ ਨਹੀਂ ਮੁੜੇ ਨਾ ਕਰਨ ਟੱਕੇ ਮਾਰਦੇ ਹੈ ਨਹੀਂ ਭਾਈ ਬੜਿਆ ਉਹ ਦੇਖਣਾ ਮਹਾਮਦ ਕੋਲੇ ਨਾ ਮਾਰਾਂ ਨੂੰ ਕਹਿ ਨਹੀਂ ਨਾ ਮੈਂ ਬਾਬਾ ਰਾਮ ਨੂੰ ਤੇਵੇਂ ਦਾ ਬਹਿਣਾ ਨਾ ਗੱਲਾਂ ਕਰਦਾ ਇਸ ਨੂੰ ਨਹੀਂ ਲੱਗਦਾ ਪਾਰਾ ਦਿੱਗੇ ਹਨ ਤੇਰੀ ਫੋਟੋ ਕਿਸ ਦੀ ਤਾ ਦੀ ਕਿਚੰਗਾ ਬਾਈ ਦਾ ਨਾਮ ਅਸਿਰ ਦੇ ਜੀਤ ਸਿੰਘ ਅਰਵਜੀਤ ਸਿੰਘ ਅਰਵਜੀਤ ਸਿੰਘ ਮਤਲਬ ਓਕੇ ਤੇ ਤੁਹਾਡਾ ਨਾਮ ਹਰਦੀਪ ਸਿੰਘ ਤੁਸੀਂ ਜਰਦੀਪ ਸਿੰਘ ਜਰਦੀਪ ਸਿੰਘ ਠੀਕ ਹੈ ਸਸਿਕਾ ਸਾਰੇ ਪਰਿਵਾਰ ਨੂੰ ਤੇ ਧੰਨਵਾਦ ਭੈਣ ਤੁਹਾਡਾ ਸਾਜਿਆ ਕਰਵਾਉਣ ਦਾ ਬਹੁਤ ਬਹੁਤ ਧੰਨਵਾਦ ਮਾਈ ਗੁਰਜੀ ਕੀ ਫਤਿਹ ਮਾਈ ਗੁਰਜੀ ਕੀ ਫਤਿਹ ਇਹ ਦੇਖ ਚਾਪਣੋਂ ਬਹੁਤ ਸਾਰੇ ਆਪਣੇ ਪੰਜਾਬੀ ਭਰਾ ਮਿਲੇ ਆ ਉਹਨਾਂ ਦੇ ਵੱਖੋ ਵੱਖਰੇ ਕਾਰੋਬਾਰ ਆ ਉਹ ਕਾਰੋਬਾਰ ਕਿੱਦਾਂ ਦੇ ਆ ਬਹੁਤ ਆਪਾਂ ਵੇਖਿਆ ਜੀ ਚੜਦੀ ਕਲਾ ਜੀ ਆ ਨਾ ਜਿਹੜੇ ਕਾਰਾਂ ਵਾਲੇ ਖਾਤੇ ਖੜੇ ਆ ਭਾਈ ਰਾਜਵਿੰਦਰ ਨੂੰ ਤੁਸੀਂ ਮੇਰੇ ਨਾਲ ਪਿਛਲੇ ਵੀਡੀਓ ਹੀ ਦੇਖਿਆ ਹੁਣ ਆਪਾਂ ਤੇ ਸ਼ਹਿਰੋਂ ਗਿਆ ਬਰੌਂ ਨੂੰ ਘੁੰਮੇ ਜਾਂਦੇ ਆ ਕੀ ਕੀ ਕੰਮ ਕਰਦੇ ਨੇ ਆਪਾਂ ਇਸ ਦਿਨਾਂ ਦੇ ਕੰਮ ਤੇ ਖੜੇ ਆ ਮੋਟਾ ਮੋਟਾ ਇੱਕ ਚੀਜ਼ ਆਪਾਂ ਚੱਕਾ ਲੈਂਦੇ ਆ ਸ਼ਹਿਰ ਕਿਹੜਾ ਕਹਿੰਦੇ ਇੱਕ ਸ਼ਾਮ ਤੇਰੇ ਸ਼ਾਮ ਚ ਆਪਾਂ ਇਧਰ ਲੈ ਬਸ ਕੀ ਦੇਖਦੀਆਂ ਇੱਕ ਬਿਲਡਿੰਗ ਬਣੀ ਹੋਈ ਆ ਇੱਥੇ ਬਹੁਤ ਸਾਰੀਆਂ ਕਾਰਾਂ ਖੜੀਆਂ ਨੇ ਬਰਕਸ਼ੋਪਰ ਇਹਨਾਂ ਦੇ ਬਹੁਤ ਸਾਰੀਆਂ ਕਾਰਾਂ ਜਿੰਨੀਆਂ ਵੀ ਇਧਰ ਖੜੀਆਂ ਏ ਟੁੱਟੀਆਂ ਭੱਜੀਆਂ ਨੇ ਦੋ ਚਾਰ ਕਾਰ ਆਪਾਂ ਕਹ ਲਈਏ ਵੀ ਸਾਬਤ ਨਹੀਂ ਕੀਤਾ ਕੀ ਜਾਂਦਾ ਇੱਥੇ ਪੈਨਲ ਮੀਟਿੰਗ ਕਹਿੰਦੇ ਆ ਸ਼ਾਇਦ ਆਪਾਂ ਸਿੱਧੇ ਬੋਲੀ ਜਾਂ ਆਪਣਾਨੂੰ ਡੈਂਟਿੰਗ ਪੇਂਟਿੰਗ ਦੇ ਨਾਮ ਨਾਲ ਜਾਣਦੇ ਆ ਡੈਂਟਿੰਗ ਪੇਂਟਿੰਗ ਦੇ ਵਾਲੇ ਉਹਨਾਂ ਦੀ ਮਰਮਤ ਕੀਤੀ ਜਾਂਦੀ ਐਂਸ਼ੋਰੈਂਸ ਕਲੇਮ ਕੀਤੇ ਜਾਂਦੇ ਪੁਰਾਣੀ ਦਾ ਕਾਰਨ ਬਾਰੇ ਜਦੋਂ ਕਾਰ ਟੱਕਰ ਆਉਂਦੀ ਆ ਉਹਦਾ ਲਿਫਟ ਪੜਤ ਹੁੰਦੀ ਆ ਕੰਪਨੀ ਨਾਲ ਐਂਸ਼ੋਰੈਂਸ ਕਲੇਮ ਕਰਨ ਦਾ ਢੰਗ ਚੱਲਦਾ ਹੈ ਹੈਲੋ ਬ੍ਰਦਰ ਹਾਊ ਆਰ ਯੂ ਕਾਰ ਵਰਡ ਕਾਰਾਂ ਦੀ ਦੁਨੀਆ ਨਾਈਸ ਟੂ ਮੀ ਜੁੜਾ ਅੱਛਾ ਭਾਈ ਤੁਸੀਂ ਇਹ ਦੱਸੋ ਤੁਸੀਂ ਇਹ ਕਦੋਂ ਸ਼ੁਰੂ ਕੀਤਾ ਹੈ 2099 ਤੋਂ 1992 ਤੋਂ ਠੀਕ OK ਤੇ ਇਹ ਤੁਹਾਡੇ ਮੈਨੇਜਰ ਸਾਹਿਬ ਨੇ ਨਗਰੀਂ ਪੜੀ ਹੁੰਦੀ ਹੈ ਨਾ ਚੰਦੋ ਮੈਨੇਜਰ ਉਹ ਪ੍ਰੋਫੈਸ਼ਨਲ ਸਾਰਾ ਕੁਝ ਹੀ ਠੀਕ ਹੈ ਸੜਕਾਂ ਦੇ ਦੌੜਦੀਆਂ ਗੱਡੀਆਂ ਦੇ ਜਦੋਂ ਐਕਸੀਡੈਂਟ ਹੁੰਦੇ ਨੇ ਤਾਂ ਉਹ ਵਰਕਸ਼ਾਪਾਂ ਚ ਨਹੀਂ ਕਰਤੇ ਨਾ ਮੈਂ ਦੱਸ ਰਿਹਾ ਤੁਹਾਨੂੰ ਕਿ ਫਿਰ ਜੀ ਦੇਖੀਂ ਕਹਿੰਦੇ ਨੇ ਲੈ ਫਾਈਲ ਤੋਂ ਤੇ ਇਹਨਾਂ ਦੇ ਬਾਰੇ ਜਿਹੜਾ ਸਮਾਨ ਪਿਆ ਹੈ ਇਧਰ ਜਿਹੜੀਆਂ ਗੱਡੀਆਂ ਰੂਲ ਹੋ ਜਾਂਦੀਆਂ ਨੇ ਉਹ ਸਾਰੇ ਕਿੱਥੇ ਹੋਈਆਂ ਹਨਾ ਉਹਨਾਂ ਦਾ ਉਹ ਇੱਥੇ ਖੜੀਆਂ ਨੇ ਭਾਈ ਹਾਂ ਤੇ ਮੋਟਾ-ਮੋਟਾ ਵਾ ਇਹਦਾ ਨਕਸ਼ਾ ਸਮਝਿਆ ਕਿੱਦਾਂ ਇਹ ਪ੍ਰੋਸੀਜਰ ਹੁੰਦਾ ਇਧਰ ਕੋਪਤਲਾ ਆਸਰ ਗਿਆ ਇਹ ਆਪ ਨੂੰ ਪਤਾ ਹੀ ਆ ਪਾ ਜਾਸੀਆਂ ਜਾਣਦੇ ਆ ਬਹੁਤ ਹੁੰਦੇ ਐਕਸੀਡੈਂਟ ਬਹੁਤ ਹੁੰਦੇ ਕਿੱਦਾਂ ਵੀ ਇਹ ਆਪਣੇ ਪੰਜਾਬ ਦੇ ਨੌਜਵਾਨ ਆ ਜਿਹੜੇ ਇੱਥੇ ਕੰਮ ਕਰਦੇ ਆ ਆ ਜਾ ਸੋਹਣਿਆ ਯਾਰਾ ਕਹਿਵਾਂ ਸਿੱਧਾ ਬੱਸ ਵਧੀਆ ਜੀ ਜੀ ਐ ਕੇ ਤੇ ਤੁਸੀਂ ਗੱਡੀਆਂ ਦੀ ਕਰਦੇ ਹੋ ਡੈਂਟ ਕਰਦੇ ਹੋ ਜੀਆ ਕਵਰ ਕੀਤੀ ਹੋਈ ਹੈ ਕੰਪਲੀਟ ਹੈ ਅੱਛਾ ਇਹ ਕੰਪਲੀਟ ਹੈ ਤੁਹਾਡੀ ਜਿਹੜੀ ਕੰਪਲੀਟ ਹੈ ਜੀ ਕਵਰ ਕਰ ਦਿੰਦੇ ਆ ਤੇ ਇਹਨਾਂ ਮੁਲਕਾਂ ਜਿਹੜੀਆਂ ਜਾਂਦੇ ਜਾਂਦੇ ਆ ਬਹੁਤਿਆਂ ਲੈਂਡ ਕਰੂਜ਼ਰ ਹੁੰਦੀਆਂ ਤੇ ਆਡੀ ਹੋਂਡਾ ਨਿੱਕੀਆਂ ਗੱਡੀਆਂ ਵਜਾਉਂਦੀਆਂ ਫਿਰ ਇਥੇ ਨਵੀਂ ਰਮਮਤ ਕਰ ਕਰ ਰਹੀ ਹੈ ਸਾਡੇ ਲਈ ਕੀ ਕੰਮ ਕਰਦੇ ਹੋ ਮਕੈਨਿਕਲ ਕੈਨਿਕਲ ਤਾਂ ਵੀ ਹੁੰਦਾ ਡਟਿੰਗ ਪੈਂਟਿੰਗ ਆ ਕੈਡੀ ਕੰਮ ਕਰਦੇ ਮਕੈਨਿਕਲ ਕਰਦੇ ਉਹ ਸਾਰੇ ਆ ਹੋਲ ਰਾਉਂਡਰ ਹੈ ਇਹ ਨਾਲ ਹੀ ਆਪਣੇ ਪੰਜਾਬ ਦੇ ਕੁਝ ਹੋਰ ਨੌਜਵਾਨ ਜਿਹੜੇ ਇੱਥੇ ਕੰਮ ਕਰਦੇ ਉਹ ਵੀ ਖੜੇ ਆ ਕਿੱਦਾਂ ਵੀਰੇ ਠੀਕ ਹੈ ਜੀ ਸਿੰਘਾਪੁਰ ਦੇ ਤੁੰਡ ਜੀ ਨੂੰ ਲਗਾਤਾ ਹੈ ਹਾਂ ਜੀ ਇੱਥੇ ਕੁੱਲ ਕਿੰਨੇ ਬੰਦੇ ਕੰਮ ਕਰਦੇ ਆ ਬਹੁਤ ਵਧੀਆ ਹੋਇਆ ਕੁੱਲ 55 ਜਾਣੇ ਆ ਤੇ ਪੰਜਾਬੀ ਤੁਸੀਂ ਕਿੰਨੇ ਜਾਣੇ ਹੋ ਤੁਸੀਂ 4 ਨੇ ਤੁਸੀਂ 4 ਹੋ 4 ਤੋਂ 55 6 ਜਾਣੇ ਕੁੱਲ ਪੰਜਾਬੀ ਨੇ ਬਾਕੀ ਸਾਰੇ ਇੱਥੋਂ ਦੇ ਇੱਥੋਂ ਵਾਲੇ ਬੰਦੇ ਆ ਤੁਹਾਡਾ ਕੀ ਕੰਮ ਆ ਤੁਸੀਂ ਰਾਨਾ ਸਪਰੇ ਪੇਂਟਰ ਸਪਰੇ ਪੇਂਟਰ ਇੱਥੋਂ ਗੱਡੀਆਂ ਨੂੰ ਡੈੱਡ ਕੱਢ ਕੇ ਪਰਮਾ ਤੇ ਤੁਹਾਡੇ ਵੱਲ ਭੇਜਦੇ ਆ ਉਹ ਤੋਂ ਆਪਾਂ ਦਾ ਚੱਕਰ ਕਰਦੇ ਆ ਓਕੇ ਆ ਤੁਹਾਡੇ ਵਾਲਾ ਦੇਖਦੇ ਆ ਆਹੀ ਐਰੋ ਕਿਉ ਠੀਕ ਆ ਭਾਈ ਅੱਛਾ ਇਸ ਸਾਈਡ ਦਾ ਦੇਖ ਕੇ ਇਹ ਸਾਰਾ ਇਹ ਕੀ ਹੈ ਹਨਾ ਸਪਰੇ ਤੂੰ ਆ ਤੂੰ ਆ ਗਿਆ ਕਿੱਥੇ ਹੋਣੀ ਆ ਜੀ ਇਹ ਸਾਰਾ ਸੇਫਟੀ ਨਾਲ ਕਰਦੇ ਪੂਰਾ ਮਾਸਕ ਲਗਾ ਕੇ ਕਿਉਂਕਿ ਇਹ ਸਾਰਾ ਖਰਾਬ ਕਰਦਾ ਹੈ ਜਿਹੜੇ ਚਾਰ ਪੰਜ ਚਾਰ ਕੈਮੀਕਲ ਪੰਜਾਬ ਦੇ ਕੰਮ ਕਰਦੇ ਆ ਕੋਈ ਕੋਈ ਪੇਂਟਰ ਆ ਕੋਈ ਇਲੈਕਟ੍ਰੀਸ਼ੀਅਨ ਆ ਸਾਰੇ ਨੁਕਾ ਮੁੱਦਿਆ ਹੋਏ ਨੇ ਗੱਡੀਆਂ ਆਉਂਦੀਆਂ ਨੇ ਉਹਨਾਂ ਦਾ ਡੱਟ ਨਿਕਲਦੇ ਆ ਉਹਨਾਂ ਨੂੰ ਰੰਗ ਕੀਤਾ ਜਾਂਦਾ ਫਿਰ ਇੱਥੇ ਆਉਂਦੀਆਂ ਨੇ ਇੱਥੇ ਆ ਕੇ ਉਹਨਾਂ ਦੀ ਫਿਟਿੰਗ ਕੀਤੀ ਜਾਂਦੀ ਹੈ ਜਿਹੜੇ ਅਟੋ ਅਟੇ ਪੁਰਜ਼ੇ ਹੁੰਦੇ ਆ ਉਹਨਾਂ ਨੂੰ ਜੋੜਿਆ ਜਾਂਦਾ ਜੋੜਨ ਤੋਂ ਬਾਅਦ ਆਪਾਂ ਇੱਥੇ ਦੇਖਦੇ ਬਹੁਤ ਸਾਰੀਆਂ ਲਾਈਟਾਂ ਲੱਗੀਆਂ ਹੋਈਆਂ ਤੇ ਲਾਈਟਾਂ ਦੇ ਵਿੱਚ ਇੱਕ ਗੱਡੀ ਖੜੀ ਹੈ ਤੇ ਇੱਥੇ ਲਿਖਿਆ ਹੋਇਆ ਇਨਸਪੈਕਸ਼ਨ ਇਥੇ ਉਹਦਾ ਮੁਕੰਮਲ ਹੁੰਦਾ ਵੀ ਭਾਈ ਜੀ ਕੋਈ ਕਮੀ ਪੇਸ਼ੀ ਰਹੇਗੀ ਤਾਂ ਕੱਢੀ ਜਾਊਗੀ ਤੇ ਨਹੀਂ ਗੱਡੀ ਇਥੋਂ ਪੂਰੇ ਚੈੱਕ ਕਰਦੇਗੇ ਜੀ ਠੀਕ ਕਰਕੇ ਦੁਬਾਰਾ ਚੰਗਾ ਕਰਦੇਗੇ ਲਾਈਟਾਂ ਨਹੀਂ ਲੱਗਦੇ ਲੱਗਦੀਆਂ ਵੀ ਕੁਝ ਵੀ ਕਮੀ ਨਹੀਂ ਆਇਆ ਨਾ ਦੇਖੀ ਜੀ ਤਾਂ ਨਾ ਚੱਲਦੇ ਆ ਪਰ ਇਥੇ ਅੜਕਾ ਤੇ ਆ ਵੀ ਦੇਖੀਆਂ 26 28 ਆਲ ਦੋਸ ਸਰਾਂ ਦਾ ਇੰਜਨ ਹੈ ਨਾ ਜੀ ਸਪਸ਼ਟ ਵੀ ਹੈ ਵੀ ਚਾਈ ਇਧਰਲੇ ਪਾਸੇ ਰਾਜਵਿੰਦਰ ਸਿੰਘ ਫੁੱਲਰ ਹੁਣ ਦਾ ਦਫ਼ਤਰ ਆ ਓਕੇ ਜੀ ਸਰ ਕਿਤਾ ਭਾਈ ਜੀ ਉਹ ਉਹ ਤੁਸੀਂ ਬੜਾ ਸਹਾਇਕ ਨੰਨਾਂ ਜਾਨ ਆਹ ਤਾਂ ਨੰਨਾਂ ਵਾਲੇ ਨਿਕਲ ਨਹੀਂ ਆ ਰਹੀਆਂ ਮੂੰਹ ਤੇ ਆਇਆ ਹੋਇਆ ਤਾਂ ਕਰਕੇ ਬਹੁਤ ਭੁੱਲੀਆਂ ਨਹੀਂ ਜਾ ਰਹੀਆਂ ਆਪਣੇ ਬਿੱਲ ਭਰਨੇ ਇੱਕ ਥੋੜੇ ਤੋਂ ਆਪਣੀ ਗੱਲ ਯਾਦ ਆ ਗਈ ਇੱਕ ਇੱਥੇ ਮੈਡੀਕਲ ਸਬੁਧਾਵਾਂ ਕਿੰਨੀਆਂ ਕੁ ਵਧੀਆ ਮਿਲ ਜਾਂਦੀਆਂ ਭਾਈ ਕੁਝ ਨਹੀਂ ਪੰਦਾ ਜਿੱਦ ਤੱਕ ਬਹੁਤ ਮਹਿੰਗਾ ਪਹਿਲੀ ਗੱਲ ਦਈਏ ਹਾਂ ਦੂਸਰਾ ਇੱਥੇ ਕੋਈ ਏਡਾ ਪ੍ਰੋਫੈਸ਼ਨਲ ਨਹੀਂ ਹੈਗੇ ਨਹੀਂ ਥੋੜੀ ਬੋਟੇ ਪਸੇ ਜਾਂ ਅਪਰ ਸਾਊਥ ਅਫਰੀਕਾ ਜਾਂ ਨੂੰ ਜਾ ਪਰ ਰਸੇ ਚਾਹ ਉਹ ਕਿੱਥੇ ਚੱਲ ਜਾਂਦੇ ਤਾਂ ਕੋਈ ਸ਼ੁਕਰ ਹੋਣਾ ਉਹ ਨਹੀਂ

ਬਿਲਕੁਲ ਸਹੀ ਹੈ ਸਹੀ ਹੈ ਮੈਂ ਜਾਣਾਂ ਮੈਂ ਪਿੱਛੇ ਕਿ ਪਤਨੇੜਾ ਉੱਤੇ ਬੰਦੇ ਨੇ ਡੱਬਾ ਲੇੜਾ ਬੰਦਾ ਗੁਰਾ ਇੰਨਾ ਗੱਡੀਆਂ ਚ ਇੱਕ ਗੱਡੀ ਖੜੀ ਹੈ ਜੀਪ ਜੀਪ ਰੈਂਗਲਰ ਆਪਣੀ ਅਸਲ ਦੇ ਵਿੱਚ ਜਿਹੜੀ ਆਪਣੇ ਪਹਿਲੋਂ ਪਹਿਣ ਜੀਪਾਂ ਚੱਲਦੀਆਂ ਹੁੰਦੀਆਂ ਸੀ ਇਹ ਜੀਪ ਦੀ ਰੂਪੀ ਕੌਣ ਆ ਜੀਪ ਦੀਆਂ ਹੋਰ ਗੱਡੀਆਂ ਬਥੇਰੀਆਂ ਨੇ ਰੈਂਗਲਰ ਰੈਂਗਲਰ ਦੀ ਕੌਣ ਇਹ ਹਾਰੀ ਕਿਤੇ ਵੀ ਲੱਗਦਾ ਕੋਈ ਮਾਡਲ ਲੱਗਦਾ ਹੋਰ ਕਿਹੜੀਆਂ ਕਿਹੜੀਆਂ ਗ੍ਰੈਂਡ ਚ ਰੋਕੀ ਉੱਦੋਂ ਉਹਦੇ ਲੱਗ ਗਿਆ ਪਾਸ ਹੀ ਇਹਨਾਂ ਨੇ ਆਏ इधर इंडिया तो भी चल रही है ना भाई जी हाँ सारे मॉडल नहीं कर लाज करते हैं हम देख लेंगे थोड़े मॉडल आएंगे एक करोसन टीम ऐसा ही कुछ कराई जाएगा बिल्कुल कंट्री है फाइव स्टार रेट सेफ्टी भी रेटिंग भी फाइव स्टार है शानिका तो ओड आती है ओड ओड एक मजेदार सा कुछ आएगा नहीं चिरिका देती � 4/4 ਜਿਹੜਾ ਮਜੀਦੇ ਦਾ ਪੁੱਤ ਹੋਰ ਤੁਮ ਨੂੰ ਮਜੀਦੇ ਨੂੰ ਲੈ ਰਿਹਾ ਹੈ ਇਹਨਾਂ ਦਾ ਪਰਿਵਾਰ ਹੈ ਕੋਈ ਫੇਰ ਸਸੀ ਘਰ ਪੈਣੀ ਹੈ ਅੱਛਾ ਇਹ ਤੁਹਾਡਾ ਪਰਿਵਾਰ ਹੈ ਜੀ ਦਾ ਪਤਾ ਸਾਹਿਬ ਇੰਡਸਟਰੀ ਸਾਹਿਬ ਤੁਹਾਡਾ ਭਾਈ ਜੀ ਤੁਹਾਡਾ ਭਾਈ ਜੀ ਸਿਕਾ केंडरी है ना हो गया क्लास ठीक है ओके आई थिंक आई विल एक मिनट ठीक है चलो चढ़ती रहो सोणा परिवार है जी चंगा भाई जी ठीक लगे बाय करो नाइस मीटिंग नाइस मीटिंग थैंक यू मैंने कि नहीं समझ आ रहा है कोई वाली आई एम सॉरी ये मामला ही है ਅੰਤ ਨਹੀਂ ਦਾ ਪਰ ਇੱਥੇ ਰਹਿ ਮੰਗੇ ਤੇ ਕਰ ਲੋ ਇਥੋਂ ਅੱਗੇ ਨਿਕਲ ਜਾਣਾ ਕਾਂਸੀ ਵੱਲ ਸਾਈਕਲਿੰਗ ਸ਼ੁਰੂ ਕਰਕੇ ਤੇ ਫਿਰ ਆਪਾਂ ਅਗਲੇ ਦਿਸ਼ਾ ਦੇ ਬੀਬੀਆ ਵੱਲ ਤਾਹਲ ਹੋਵਾਂਗੇ ਤੁਸੀਂ ਜੁੜੇ ਰਹੋ ਤਾਂ ਬਹੁਤ ਬਹੁਤ ਧੰਨਵਾਦ ਲਾਇਕ ਕਰਿਓ ਤੇ ਵੀਡੀਓ 'ਤੇ ਕਮੈਂਟ ਜ਼ਰੂਰ ਕਰਿਓ ਸਸੀ ਗੱਭਾ ਜੀ ਬਾਏ ਬਾਏ ਸਸੀ ਕਾ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਅੱਜ ਅੱਜ ਤੇ ਦੇਖਿਆ ਵੀ ਜਾਜਾ ਤੇ ਕੀ ਮੇਕਿੰਗ ਦਿੱਤੀ ਜਾਂਦੀ ਹੈ ਅੱਜ ਅੱਜ ਦਾ ਦੇਖਿਆ ਪਾਜਾ ਦਾ ਦੇਖਿਆ ਬਰਸੋਂ ਦੇਖੀ ਸ਼ਬਦ ਦੇਖੀ ਹਾਂ ਉਹਨਾਂ ਨੂੰ ਕਿਹੜੀ ਡਿਸਕਾਊਂਟ ਚ ਮਿਲ ਗਈ ਤੋਂ ਵੱਡੀ ਗੱਲ ਹੈ ਨਾ ਕਿ ਵੀਡੀਓ ਦੇਖ ਕੇ ਉਹਨਾਂ ਦੀ ਇੱਕ ਤਾਂ ਉਹਨਾਂ ਨੇ ਵੀਡੀਓ ਬਣਾ ਦਿੱਤੀ ਪ੍ਰੋਮੋਸ਼ਨ ਹੋ ਗਈ ਇੱਕ ਤਰ੍ਹਾਂ ਦਾ ਉਹਨਾਂ ਦੀ ਦੇਖੋ ਉਹਨਾਂ ਨੇ ਉਹ ਡਿਸਕਾਊਂਟ ਵੀ ਕਰਤਾ ਉਹਨਾਂ ਨੇ ਤੇ ਫੈਮਲੀ ਘਰ ਵੀ ਦੇਖਿਆ ਉਹਨਾਂ ਦਾ ਕਿੰਨਾ ਸੋਹਣਾ ਤੇ ਤੇ ਪੰਜਾਬੀ ਫੈਮਲੀ ਜਿਹੜੀ ਪੰਜਾਬੀ ਬੰਦੇ ਨੂੰ ਦੇਖਦੀ ਨੇ ਬਹੁਤ ਖੁਸ਼ ਹੁੰਦੀ ਹੈ ਕਿੰਨੇ ਸੋਨੇ ਪਰਿਵਾਰ ਸਾਰੇ ਨਾ ਕਿੰਨਾ ਸੋਨਾ ਪਰਿਵਾਰ ਸੀ ਬਸ ਛੇ ਸ਼ਰਬਾਹ ਬੋਤਲੇ ਸੀ ਵਧੀਆ ਲੱਗਿਆ ਸਾਡਾ ਤਾਂ ਬਹੁਤ ਮਜ਼ਾ ਆਇਆ ਮਜ਼ਾ ਆਇਆ ਤੇ ਹਲੇ ਭਾਜੀ ਨੂੰ ਵੀਜ਼ਾ ਮਿਲਣਾ ਅਗਲੀ ਕੰਟਰੀ ਦਾ ਤੇ ਯਾਰ ਆਪ ਨੂੰ ਅਰਦਾਸ ਹੈ ਵੀ ਫਾਈਬਰ ਨੂੰ ਵੀ ਵੀਜ਼ਾ ਜਲਦੀ ਮਿਲ ਜੇ ਕਾਈ ਜਾਣਗੇ ਅਗਲੀ ਕੰਟਰੀ ਨਹੀਂ ਤਾਂ ਫਿਰ ਉੱਥੇ ਹੀ ਰਹਿਣਾ ਪਏਗਾ ਵਰਨਾ ਫਿਰ ਉੱਥੇ ਹੀ ਥੋੜਾ ਬਹੁਤ ਘੁੰਮਣਾ ਪਏਗਾ ਭਾਜੀ ਤੇ ਜੇਕਰ ਤੁਹਾਨੂੰ ਸਾਡਾ ਵੀਡੀਓ ਵਧੀਆ ਲੱਗਿਆ ਤੇ ਲਾਈਕ ਕਮੈਂਟ ਤੇ ਸ਼ੇਅਰ ਸਬਸਕ੍ਰਾਈਬ ਕਰੋ Or thanks, thanks for, for watching. watching. Bye thanks bye, for guys. Watching. For supporting me, thanks.